ਇਹ ਦੂਸਰਾ ਸ਼ਲੋਕ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ, ਜਿਸ ਵਿੱਚ ਇੱਕ ਮੂਲ ਵਿਸ਼ੇ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਛੋਹਿਆ ਹੈ। ਆਮ ਸਮਾਜਿਕ ਤਲ ਤੇ ਪੁਰਸ਼ ਪ੍ਰਧਾਨ ਰਿਹਾ ਹੈ ਤੇ ਪੁਰਸ਼ ਦੀ ਪ੍ਰਧਾਨਤਾ ਨੇ ਹੀ ਕਰੀਬਨ ਕਰੀਬਨ ਸਮਾਜਿਕ ਨਿਯਮ ਬਣਾਏ, ਧਾਰਮਿਕ ਨਿਯਮ ਬਣਾਏ, ਰਾਜਨੀਤਿਕ ਨਿਯਮ ਬਣਾਏ। ਧਾਰਮਿਕ ਜੀਵਨ ਨੇ ਔਰ ਧਾਰਮਿਕ ਮੁਖੀਆਂ ਨੇ ਇਸਤਰੀ ਨੂੰ ਕਹਿ ਦਿੱਤਾ ਇਹ ਨਿਖੇਧ ਹੈ, ਨਰਕ ਦੁਆਰੀ ਹੈ, ਅਪਵਿੱਤਰਤਾ ਦੀ ਗਠੜੀ ਹੈ। ਇਸ ਵਾਸਤੇ ਸਮਾਜਿਕ ਤਲ ਤੇ, ਧਾਰਮਿਕ ਤਲ ਤੇ, ਰਾਜਨੀਤਿਕ ਤਲ ਤੇ ਕਦੀ ਵੀ ਪੁਰਸ਼ ਇਸਤਰੀ ਨੂੰ ਬਰਾਬਰੀ ਦੇਣ ਨੂੰ ਰਾਜ਼ੀ ਨਹੀਂ ਹੋਇਆ, ਤਿਆਰ ਨਹੀਂ ਹੋਇਆ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਿੱਥੇ ਜਗਤ ਦੇ ਜੀਵਨ ਦੇ ਅਨੇਕ ਪਹਿਲੂਆਂ ਨੂੰ ਛੋਹਿਆ ਹੈ, ਉੱਥੇ ਇਹ ਪਹਿਲੂ ਵੀ ਆਪ ਜੀ ਦੇ ਸਾਹਮਣੇ ਸੀ। ਇਸ ਵਾਸਤੇ ਇਸ ਦੇ ਉੱਤੇ ਆਪਣੇ ਵਿਚਾਰ ਵਿਅਕਤ ਕਰਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਲਾਜ਼ਮੀ ਸਮਝਿਆ। ਸ਼ਲੋਕ ਵਿੱਚ ਮੂਲ ਪੰਕਤੀ ਹੈ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਗੱਲ ਸਪਸ਼ਟ ਹੈ ਕਿ ਇਸ ਦੇਸ਼ ਦੇ ਇਸਤਰੀ ਜ਼ਾਤ ਨੂੰ ਮੰਦਾ ਆਖਿਆ ਜਾਂਦਾ ਸੀ, ਮਾੜਾ ਆਖਿਆ ਜਾਂਦਾ ਸੀ ਔਰ ਮਾੜੇ ਆਖਣ ਦੇ ਬੜੇ ਸਬੂਤ ਮੁਹੱਈਆ ਕਰ ਲਏ। ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਾਹਮਣੇ ਜਦ ਚਰਚਾ ਹੋਈ ਤਾਂ ਉਹਨਾਂ ਨੇ ਸਬੂਤ ਇਹ ਰੱਖੇ, ਇਸਤਰੀ ਨੇ ਅੱਜ ਤੱਕ ਕੋਈ ਵਿਸ਼ੇਸ਼ ਮਹਾਨ ਧਰਮ ਗ੍ਰੰਥ ਦੀ ਸਿਰਜਣਾ ਨਹੀਂ ਕੀਤੀ। ਇਸਤਰੀ ਅਜੇ ਤੱਕ ਕਿਸੇ ਵਿਸ਼ੇਸ਼ ਧਾਰਮਿਕ ਪੰਥ ਦੀ ਅਗਵਾ ਨਹੀਂ ਬਣ ਸਕੀ, ਰਹਿਬਰ ਨਹੀਂ ਬਣ ਸਕੀ। ਇਸਤਰੀ ਕੋਈ ਚੋਟੀ ਦੀ ਚਿੱਤਰਕਾਰ, ਸੰਗਤਰਾਸ਼, ਗੀਤਕਾਰ ਇਹ ਵੀ ਨਹੀਂ ਬਣ ਸਕੀ, ਇਸ ਦੇ ਵਿੱਚ ਵੀ ਪਿੱਛੇ। ਜਦ ਕਲਾ ਦੀ ਦੁਨੀਆ ਵਿੱਚ ਵੀ ਪੁਰਸ਼ ਅੱਗੇ ਔਰ ਨੀਤੀ ਦੀ ਦੁਨੀਆ ਵਿੱਚ ਵੀ ਪੁਰਸ਼ ਅੱਗੇ ਔਰ ਧਰਮ ਦੀ ਸਿਰਜਣਾ ਬਣਾਉਣ ਤੇ ਰੂਪ ਰੇਖਾ ਦੇਣ ਦੇ ਵਿੱਚ ਵੀ ਪੁਰਸ਼ ਅੱਗੇ, ਹਰ ਪਹਿਲੂ ਦੇ ਵਿੱਚ ਪੁਰਸ਼ ਦਾ ਅੱਗੇ ਹੋਣਾ ਇਸ ਗੱਲ ਦਾ ਸਬੂਤ ਹੈ ਕਿ ਇਸਤਰੀ ਪਿੱਛੇ, ਤੇ ਜੋ ਪਿੱਛੇ ਹੈ ਉਹ ਨਿਖੇਧ ਹੈ, ਜੋ ਪਿੱਛੇ ਹੈ ਉਹ ਮਾੜੀ ਹੈ। ਕਿਉਂ ਕਿ ਜੋ ਪਿੱਛੇ ਹੈ ਉਸ ਦਾ ਅਗਰ ਸੰਗ ਕੀਤਾ ਤਾਂ ਪਿੱਛੇ ਹੋ ਜਾਵਾਂਗੇ, ਇਹ ਇੱਕ ਖਿਆਲ ਸੀ, ਕਿਉਂਕਿ ਇਸਤਰੀ ਪਿੱਛੇ ਹੈ, ਨਿਖੇਧ ਹੈ, ਤੇ ਨਿਖੇਧ ਦਾ ਸੰਗ ਕੀਤਾ ਤਾਂ ਨਿਖੇਧ ਹੋ ਜਾਓਗੇ। ਯੋਗੀਆਂ ਨੇ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਇੱਥੇ ਤੱਕ ਕਹਿ ਦਿੱਤਾ, ਜੋ ਕਿ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਕਲਮ ਬੰਦ ਕੀਤਾ ਹੈ, ਖਾਧੀ ਖੁਣਸ ਜੋਗੀਸਰਾਂ ਗੋਸ਼ਟ ਕਰਨ ਸਭੇ ਉਠ ਆਈ, ਪੁੱਛੇ ਜੋਗੀ ਭੰਗਰਨਾਥ ਤੂੰ ਦੁੱਧ ਵਿੱਚ ਕਿਉਂ ਕਾਂਜੀ ਪਾਈ। ਉਸ ਵਕਤ ਦੇ ਯੋਗੀਆਂ ਦਾ ਸਿਰਮੌਰ ਭੰਗਰਨਾਥ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਕਹਿਣ ਲੱਗਾ, ਮਹਾਰਾਜ ਤੁਹਾਡਾ ਜੀਵਨ ਤੇ ਦੁੱਧ ਦੀ ਤਰ੍ਹਾਂ ਸੀ, ਐਨ ਪਾਵਨ ਪਵਿੱਤਰ ਦੁੱਧ, ਪਰ ਤੁਸੀਂ ਇਸ ਦੇ ਵਿੱਚ ਇਸਤਰੀ ਦੀ ਕਾਂਜੀ ਪਾ ਦਿੱਤੀ ਹੈ। ਸਤਿਗੁਰੂ ਦਾ ਵਿਆਹ ਹੋ ਚੁੱਕਿਆ ਸੀ ਔਰ ਸਤਿਗੁਰੂ ਪੂਰਨ ਗ੍ਰਸਤੀ ਜੀਵਨ ਬਤੀਤ ਕਰ ਰਹੇ ਸਨ, ਆਪ ਦੇ ਬੱਚੇ ਵੀ ਸਨ। ਭੰਗਰਨਾਥ ਨੇ ਕਹਿ ਦਿੱਤਾ, ਇਹ ਬੱਚੇ ਨਹੀਂ, ਇਹ ਇਸਤਰੀ ਨਹੀਂ, ਇਹ ਤੁਹਾਡੇ ਜੀਵਨ ਰੂਪੀ ਦੁੱਧ ਦੇ ਵਿੱਚ ਕਾਂਜੀ ਹੈ। ਤੇ ਭੰਗਰਨਾਥ ਅੱਗੇ ਬੋਲਦਾ ਹੈ, ਫਿਟੜਿਆ ਚਾਟੜਾ ਦੁੱਧ ਦਾ, ਰਿੜਕਿਆ ਮੱਖਣ ਹੱਥ ਨਾ ਆਈ। ਹੁਣ ਤੁਸੀਂ ਲੱਖ ਯਤਨ ਕਰੋ, ਪਰਮਾਤਮਾ ਦੇ ਨਾਮ ਦਾ ਮੱਖਣ ਤੁਹਾਨੂੰ ਪ੍ਰਾਪਤ ਨਹੀਂ ਹੋਣ ਲੱਗਾ। ਕਿਉਂ? ਤੁਹਾਡੇ ਜੀਵਨ ਦਾ ਦੁੱਧ ਫਟ ਗਿਆ ਤੇ ਫਟੇ ਹੋਏ ਦੁੱਧ ਦੇ ਚੋਂ ਮੱਖਣ ਨਹੀਂ ਨਿਕਲਦਾ। ਸਾਹਿਬ ਗੁਰੂ ਨਾਨਕ ਦੇਵ ਜੀ ਦਾ ਜਵਾਬ, ਬਾਬਾ ਆਖੇ ਨਾਥ ਜੀ, ਤੇਰੀ ਮਾਂ ਕੁਚੱਜੀ ਆਈ, ਹੋਏ ਅਤੀਤ ਗ੍ਰਸਤ ਤਜ, ਫਿਰ ਉਨਹੂ ਕੇ ਘਰ ਮੰਗਣ ਜਾਈ। ਐ ਯੋਗੀਓ, ਇੱਕ ਗੱਲ ਤੇ ਚੇਤੇ ਕਰੋ, ਜੇ ਗ੍ਰਸਤੀ ਨਿਖਿੱਧ ਹੈ, ਕਾਂਜੀ ਹੈ, ਤੇ ਮੈਂ ਦੇਖਦਾ ਤੁਹਾਨੂੰ ਉਹਨਾਂ ਦੇ ਬੂਹਿਆਂ ਤੇ ਖੜਾ ਹੋਇਆ, ਉਹ ਤੁਹਾਡੀ ਲੋੜਾਂ ਦੀ ਪੂਰਤੀ ਪਏ ਕਰਦੇ ਨੇ, ਉਹ ਤੁਹਾਡੇ ਲਈ ਬਸਤਰਾਂ ਦਾ ਇੰਤਜ਼ਾਮ ਕਰਦੇ ਨੇ, ਉਹ ਤੁਹਾਡੇ ਲਈ ਅੰਨ ਦਾ ਇੰਤਜ਼ਾਮ ਕਰਦੇ ਨੇ, ਉਹ ਤੁਹਾਡੇ ਲਈ ਆਸ਼ਰਮ ਬਣਾ ਕੇ ਦਿੰਦੇ ਨੇ, ਉਹ ਤੁਹਾਡੀ ਬਾਕੀ ਦੀਆਂ ਜੋ ਹੈ ਲੋੜਾਂ ਪੂਰੀਆਂ ਕਰਦੀਆਂ ਨੇ। ਤੁਹਾਡੀ ਲੋੜਾਂ ਦੀ ਪੂਰਤੀ ਇੱਕ ਨਿਖਿੱਧ ਕਰੇ ਤੇ ਜੋ ਲੋੜਾਂ ਦੀ ਪੂਰਤੀ ਕਰ ਰਿਹਾ ਹੈ ਉਹ ਵੱਡਾ ਹੈ, ਜਾਂ ਜਿਹੜਾ ਲੋੜਾਂ ਦੀ ਪੂਰਤੀ ਕਰਵਾ ਰਿਹਾ ਹੈ ਉਹ ਵੱਡਾ ਹੈ। ਤੁਹਾਨੂੰ ਮੈਂ ਗ੍ਰਸਤੀਆਂ ਦਾ ਮੁਥਾਜ ਦੇਖਦਾ। ਫਿਰ ਇਹ ਦੱਸ, ਅਗਰ ਵਾਕਈ ਇਹ ਕਾਂਜੀ ਹੈ ਤੇ ਇਹ ਕਾਂਜੀ ਤੇਰੇ ਪਿਤਾ ਨਾ ਪਾਉਂਦੇ ਤੇ ਤੇਰੀ ਹੋਂਦ ਨਹੀਂ ਹੋਣੀ ਸੀ। ਤੇਰੀ ਮਾਂ ਕੁਚੱਜੀ ਆਈ। ਤੂੰ ਗੱਲ ਨੂੰ ਸਮਝਿਆ ਹੀ ਨਹੀਂ, ਵਾਸਤਵਿਕਤਾ ਨੂੰ ਸਮਝਿਆ ਹੀ ਨਹੀਂ। ਅਗਰ ਹਰ ਪੁਰਸ਼ ਕਾਂਜੀ ਹੀ ਸਮਝ ਲਵੇ ਤਾਂ ਮਨੁੱਖਤਾ ਦਾ ਚਮਨ ਅੱਜ ਹੀ ਉਜੜ ਜਾਏ। ਤੇ ਜਿਸ ਚੀਜ਼ ਦੇ ਨਾਲ, ਜਿਸ ਤੌਰ ਤਰੀਕੇ ਦੇ ਨਾਲ ਪ੍ਰਮਾਤਮਾ ਨੇ ਫੁੱਲਾਂ ਨੂੰ ਪੈਦਾ ਕਰਨ ਦਾ ਢੰਗ ਬਣਾਇਆ ਹੈ, ਮਨੁੱਖਾਂ ਦੇ ਅਵਤਰਿਤ ਹੋਣ ਦਾ ਢੰਗ ਬਣਾਇਆ ਹੈ, ਅਗਰ ਇਹ ਨਿਖਿੱਧ ਹੈ ਤਾਂ ਫਿਰ ਬਣਾਉਣ ਵਾਲਾ ਵੀ ਨਿਖਿੱਧ ਹੈ, ਉਹ ਵੀ ਕੋਈ ਮਹਾਨ ਨਹੀਂ ਹੋ ਸਕਦਾ। ਕਾਮ ਨੂੰ, ਵਾਸ਼ਨਾ ਨੂੰ ਇਸ ਦੇਸ਼ ਨੇ ਇਸ ਹੱਦ ਤੱਕ ਪਾਪ ਆਖਿਆ ਕਿ ਉਸ ਦੇ ਵਿੱਚ ਪਾਪਣੀ ਬਣ ਗਈ ਇਸਤਰੀ, ਕਿਉਂਕਿ ਉਹਨੂੰ ਕਾਮਨੀ ਆਖ ਦਿੱਤਾ ਗਿਆ। ਇਹ ਕਾਮਨੀ ਹੈ, ਭਾਵ ਇਹ ਕਾਮਨਾ ਦੀ ਮਣੀ ਹੈ, ਇੱਥੇ ਕਾਮਨਾ ਕੇਂਦਰਿਤ ਹੁੰਦੀ ਹੈ ਔਰ ਇਸ ਵਾਸਤੇ ਕਾਮਨੀ ਦਾ ਤਿਆਗ ਹੀ ਰਾਮ ਦੀ ਪ੍ਰਾਪਤੀ ਹੈ। ਕਾਮਨੀ ਦਾ ਤਿਆਗ ਹੀ ਕਾਮ ਦੀ ਪ੍ਰਾਪਤ ਹੈ, ਕਾਮ ਦਾ ਤਿਆਗ ਹੈ। ਗੁਰੂ ਨਾਨਕ ਦੇਵ ਜੀ ਨੇ ਨਹੀਂ ਮੰਨਿਆ। ਕਾਮਨੀ ਦਾ ਤਿਆਗ ਕਾਮ ਦਾ ਤਿਆਗ ਨਹੀਂ ਹੈ। ਕਾਮਨੀ ਦਾ ਤਿਆਗ ਹੋ ਕੇ ਵੀ ਕਾਮ ਦਾ ਤਿਆਗ ਨਹੀਂ ਹੋ ਸਕੇਗਾ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਵਿਚਾਰਧਾਰਾ, ਆਪ ਕਹਿੰਦੇ ਨੇ, ਅਨਕ ਜਤਨ ਕਰੇ ਬਿੰਦ ਕਿਵੇ ਨਾ ਰਹਾਈ, ਮਨੁਆ ਡੋਲੇ ਨਰਕੇ ਜਾਈ।
ਮਨੁੱਖ ਆਪਣੇ ਸਰੀਰ ਦੇ ਵਿੱਚ ਭੋਜਨ ਤੇ ਪਾਣੀ ਪਾਉਂਦਾ ਹੈ, ਲੇਕਿਨ ਆਖੇ ਮੈਂ ਸਰੀਰ ਦੇ ਵਿੱਚ ਪਾਇਆ ਹੈ, ਹੁਣ ਸਰੀਰ ਦੇ ਵਿੱਚ ਹੀ ਰਹਿਣਾ ਚਾਹੀਦਾ ਹੈ, ਤਾਂ ਸਰੀਰ ਰੋਗੀ ਹੋ ਜਾਏਗਾ। ਉਹਦਾ ਫਾਲਤੂ ਹਿੱਸਾ ਸਰੀਰ ਤੋਂ ਬਾਹਰ ਹੋਣਾ ਹੀ ਚਾਹੀਦਾ, ਹੋਣਾ ਹੀ ਚਾਹੀਦਾ। ਸਰੀਰ ਦੇ ਜੋ ਸ਼ਕਤੀ ਸੰਗ੍ਰਹਿ ਹੁੰਦੀ ਹੈ ਖਾ ਪੀ ਕੇ, ਲੋੜ ਮਾਤਰ ਸਰੀਰ ਦੇ ਵਿੱਚ ਰਹਿਣੀ ਚਾਹੀਦੀ ਹੈ, ਬਾਕੀ ਸਰੀਰ ਤੋਂ ਬਾਹਰ ਜਾਣੀ ਚਾਹੀਦੀ ਹੈ। ਅਗਰ ਨਾ ਗਈ ਤਾਂ ਸਰੀਰ ਰੋਗੀ ਹੋਵੇਗਾ, ਲਾਜ਼ਮੀ ਹੋਵੇਗਾ। ਇਸ ਵਾਸਤੇ ਇਸ ਤਰ੍ਹਾਂ ਦੇ ਤਿਆਗੀ ਮਨੁੱਖ ਜਿਤਨੇ ਰੋਗੀ ਦਿਖਾਈ ਦਿੰਦੇ ਨੇ, ਉਤਨੇ ਗ੍ਰਸਤੀ ਰੋਗੀ ਨਹੀਂ ਦਿਖਾਈ ਦਿੰਦੇ। ਜਿਸ ਦਾ ਮਲ ਵਾਸਤਵਿਕ ਦੇ ਵਿੱਚ ਬਾਹਰ ਹੀ ਨਹੀਂ ਨਿਕਲਦਾ, ਵਿਸਰਜਿਤ ਹੀ ਨਹੀਂ ਹੁੰਦਾ, ਅਸੀਂ ਉਸ ਨੂੰ ਕਹਿੰਦੇ ਹਾਂ ਕਬਜ਼ ਦਾ ਰੋਗੀ ਹੈ। ਔਰ ਕਬਜ਼ ਤਮਾਮ ਰੋਗਾਂ ਦੀ ਜੜ ਹੈ। ਕਾਰਨ ਸਰੀਰ ਦੇ ਤੇ ਭੋਜਨ ਪੈ ਗਿਆ, ਪਾਣੀ ਪੈ ਗਿਆ, ਲੇਕਿਨ ਨਿਕਾਸ ਦੇ ਦੁਆਰ ਨਹੀਂ। ਅਸੀਂ ਦੇਖਦੇ ਹਾਂ ਸ਼ਹਿਰ ਦੇ ਗੰਦੇ ਪਾਣੀ ਦੇ ਨਿਕਾਸ ਦੀਆਂ ਨਾਲੀਆਂ, ਘਰ ਦੇ ਵਿੱਚ ਗੰਦੇ ਪਾਣੀ ਦੇ ਨਿਕਾਸ ਦੀਆਂ ਨਾਲੀਆਂ। ਕੋਈ ਆਖੇ ਕਿ ਮੈਂ ਪਾਣੀ ਦੀ ਆਪਣੇ ਘਰ ਦੇ ਵਿੱਚ ਵਰਤੋਂ ਤੇ ਕਰਨੀ ਹੈ, ਪਰ ਨਿਕਾਸ ਲਈ ਨਾਲੀ ਨਹੀਂ ਬਣਾਣੀ, ਘਰ ਗੰਦਗੀ ਦਾ ਅਖਾੜਾ ਬਣ ਜਾਏਗਾ, ਘਰ ਗੰਦੇ ਪਾਣੀ ਦੇ ਵਿੱਚ ਡੁੱਬ ਜਾਏਗਾ। ਜੈਸੇ ਸਾਨੂੰ ਆਪਣੇ ਮਕਾਨ ਦੇ ਵਿੱਚ ਗੰਦਗੀ ਦੇ ਨਿਕਾਸ ਲਈ ਇੱਕ ਨਾਲੀ ਬਣਾਉਣੀ ਪੈਂਦੀ ਹੈ, ਸਰੀਰ ਦੇ ਵਿੱਚ ਗੰਦਗੀ ਦੇ ਨਿਕਾਸ ਲਈ ਪ੍ਰਮਾਤਮਾ ਨੇ ਵੀ ਨਾਲੀਆਂ ਬਣਾਈਆਂ ਨੇ। ਉਸ ਪ੍ਰਭੂ ਦੀ ਦੇਣ, ਉਸ ਅਕਾਲ ਪੁਰਖ ਦੀ ਦੇਣ। ਔਰ ਗੁਰੂ ਨਾਨਕ ਇਸ ਮਹਾਨ ਬਾਰੀਕ ਵਿਸ਼ੇ ਨੂੰ ਛੂੰਹਦੇ ਨੇ। ਆਪ ਕਹਿੰਦੇ ਨੇ ਨਹੀਂ, ਅਗਰ ਇਹ ਨਾਲੀਆਂ ਦਾ ਬਣਾਉਣਾ ਠੀਕ ਨਹੀਂ, ਇਹਨਾਂ ਨਾਲੀਆਂ ਦਾ ਬਣਾਉਣਾ ਅਗਰ ਗਲਤ ਹੈ, ਤਾਂ ਫਿਰ ਪ੍ਰਮਾਤਮਾ ਨੇ ਵੀ ਸਰੀਰ ਦੇ ਜੋ ਨਾਲੀਆਂ ਲਾਈਆਂ ਨੇ ਗਲਤ ਹੈ। ਅਗਰ ਤੁਹਾਡਾ ਮਕਾਨ ਦੇ ਵਿੱਚ ਨਾਲੀਆਂ ਦਾ ਬਣਾਉਣਾ ਠੀਕ ਹੈ, ਤਾਂ ਸਰੀਰ ਦੇ ਮਕਾਨ ਵਿੱਚ ਪ੍ਰਭੂ ਦੇ ਵੀ ਨਾਲੀਆਂ ਬਣਾਉਣ ਦਾ ਢੰਗ ਠੀਕ ਹੈ। ਸਰੀਰ ਦੇ ਵਿੱਚ ਕੁਝ ਗੰਦਗੀ ਹੈ ਜਿਸ ਦੇ ਨਿਕਾਸ ਲਈ, ਜਿਸ ਦੇ ਵਿਸਰਜਨ ਲਈ ਕੁਝ ਦੁਆਰ ਚਾਹੀਦੇ ਸਨ, ਔਰ ਉਹ ਪ੍ਰਮਾਤਮਾ ਨੇ ਬਣਾਏ ਨੇ, ਉਹ ਈਸ਼ਵਰ ਨੇ ਜੋ ਹੈ ਬਣਾਏ ਨੇ। ਲੇਕਿਨ ਇਸ ਦੇ ਵਿੱਚ ਪੁਰਸ਼ ਪ੍ਰਧਾਨ ਹੋ ਜਾਏ ਤੇ ਇਸਤਰੀ ਨੂੰ ਨਿਖੇਧ ਆਖੇ, ਨਹੀਂ, ਇਸਤਰੀ ਪੁਰਸ਼ ਦੇ ਸਮਾਨ ਦੁਆਰ ਬਣਾਏ ਨੇ ਨਿਕਾਸ ਤੇ। ਪਰਿਪੂਰਨ ਪਰਮਾਤਮਾ ਦਾ ਇਹ ਨਿਯਮ, ਪਰਿਪੂਰਨ ਪਰਮਾਤਮਾ ਦੀ ਇਹ ਮਰਿਆਦਾ। ਲੇਕਿਨ ਇਹ ਜਿਹੜੀ ਤਰਕ ਹੈ ਕਿ ਇਸਤਰੀ ਕੋਈ ਮਹਾਨ ਰਹਿਬਰੀ ਪੁਰਸ਼ ਨਹੀਂ ਬਣ ਸਕੀ ਅੱਜ ਤੱਕ, ਕਿਸੇ ਵਿਸ਼ੇਸ਼ ਗ੍ਰੰਥ ਦੀ ਸਿਰਜਣਾ ਨਹੀਂ ਕਰ ਸਕੀ, ਕੋਈ ਮਹਾਨ ਚਿੱਤਰਕਾਰ, ਦਾਰਸ਼ਨਿਕ, ਫਿਲਾਸਫਰ, ਸੰਗਤਰਾਸ਼ ਨਹੀਂ ਬਣ ਸਕੀ, ਕਿਸੇ ਮਹਾਨ ਰਾਜਨੀਤੀ ਨੂੰ ਜਨਮ ਨਹੀਂ ਦੇ ਸਕੀ, ਸਮਾਜ ਦੀ ਪਰੰਪਰਾਵਾਂ ਨੂੰ ਜਨਮ ਨਹੀਂ ਦੇ ਸਕੀ, ਇਹ ਜਨਮਦਾਤੇ ਤੇ ਪੁਰਸ਼ ਹੀ ਨੇ।
ਇਸ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਕਿ ਪੁਰਸ਼ ਦੇ ਇੱਕ ਹੀਣ ਭਾਵ ਨੇ ਹੀ ਸਭ ਕੁਝ ਨੂੰ ਜਨਮ ਦਿੱਤਾ ਹੈ। ਹੀਣ ਭਾਵ, ਅਹਿਸਾਸ ਕਮਤਰੀ ਹੈ ਪੁਰਸ਼ ਦੇ ਅੰਦਰ, ਅਹਿਸਾਸ ਕਮਤਰੀ, ਔਰ ਉਸਨੇ ਚਿੱਤਰਕਲਾ ਨੂੰ ਜਨਮ ਦਿੱਤਾ ਹੋਵੇ, ਉਸਨੇ ਮੂਰਤੀਆਂ ਨੂੰ ਜਨਮ ਦਿੱਤਾ ਹੋਵੇ, ਉਸਨੇ ਵਿਗਿਆਨ ਨੂੰ ਜਨਮ ਦਿੱਤਾ ਹੋਵੇ, ਉਸਨੇ ਗਿਆਨ ਨੂੰ ਜਨਮ ਦਿੱਤਾ ਹੋਵੇ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਹਾਂ, ਕਿਉਂ ਕਿ ਇਸਤਰੀ ਨੇ ਇੱਕ ਵਿਗਿਆਨਕ ਨੂੰ ਜਨਮ ਦਿੱਤਾ, ਇਸ ਦੇ ਵਿੱਚ ਸੰਤੁਸ਼ਟ ਹੋ ਗਈ। ਹੁਣ ਵਿਗਿਆਨਕ ਇੱਕ ਵਿਗਿਆਨ ਨੂੰ ਜਨਮ ਦੇਵੇ, ਕਿਉਂਕਿ ਵਿਗਿਆਨਕ ਦੇ ਅੰਦਰ ਇੱਕ ਹੀਣ ਭਾਵਨਾ ਹੈ। ਇਸਤਰੀ ਨੇ ਜਨਮ ਦਿੱਤਾ ਇੱਕ ਜੀਵਦੀ ਜਾਗਦੀ ਮੂਰਤੀ ਨੂੰ, ਤਾਂ ਕਿਸੇ ਮੂਰਤੀ ਨੂੰ ਮੈਂ ਵੀ ਤੇ ਜਨਮ ਦੇਵਾਂ। ਇੱਥੋਂ ਹੀ ਸੰਗ ਤਰਾਸ਼ੀ ਆਰੰਭ ਹੋਈ, ਇੱਥੋਂ ਹੀ ਚਿੱਤਰਕਲਾ ਆਰੰਭ ਹੋਈ, ਇੱਕ ਹੀਣ ਭਾਵ ਤੋਂ, ਇੱਕ ਅਹਿਸਾਸ ਕਮਤਰੀ ਤੋਂ। ਉਸੇ ਖਿਆਲ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਰਾਜਾਨ ਤੋਂ ਮੁਰਾਦ ਹੈ ਮਹਾਨ ਮਨੁੱਖ। ਅਵਤਾਰ ਜਿਤਨਾ ਮਹਾਨ ਹੈ, ਅਵਤਾਰ ਨੂੰ ਜਨਮ ਦੇਣ ਵਾਲੀ ਮਾਂ ਵੀ ਉਤਨੀ ਹੀ ਮਹਾਨ ਹੈ। ਉਹ ਕਿਉਂ ਨਹੀਂ ਅਵਤਾਰ ਬਣ ਸਕੇ? ਉਸ ਦਾ ਸਮਾਂ ਤੇ ਉਸ ਦੀ ਸਰੀਰਕ ਸ਼ਕਤੀ ਅਵਤਾਰ ਨੂੰ ਜਨਮ ਦੇਣ ਵਿੱਚ ਲੱਗ ਗਈ। ਉਸ ਦਾ ਸਮਾਂ ਤੇ ਉਸ ਦੀ ਸ਼ਕਤੀ ਅਵਤਾਰ ਨੂੰ ਪਾਲਣ ਵਿੱਚ ਲੱਗ ਗਈ। ਉਹ ਆਪ ਕਿਸ ਤਰ੍ਹਾਂ ਬਣੇ? ਸਮਾਂ ਖਰਚ ਕਰਕੇ, ਸ਼ਕਤੀ ਖਰਚ ਕਰਕੇ ਹੀ ਕੋਈ ਅਵਤਾਰ ਬਣਦਾ ਹੈ। ਉਹ ਸ਼ਕਤੀ ਤੇ ਉਸ ਦੀ ਖਰਚ ਹੋ ਗਈ ਅਵਤਾਰ ਨੂੰ ਜਨਮ ਦੇ ਕੇ। ਉਹ ਸ਼ਕਤੀ ਉਸ ਦੀ ਖਰਚ ਹੋ ਗਈ ਇੱਕ ਭਗਤ ਨੂੰ ਜਨਮ ਦੇ ਕੇ, ਇੱਕ ਸੰਤ ਨੂੰ ਜਨਮ ਦੇ ਕੇ, ਇੱਕ ਚਿੱਤਰਕਾਰ ਨੂੰ ਜਨਮ ਦੇ ਕੇ। ਜੈਸੇ ਸਾਰੇ ਪੁਰਸ਼ ਚਿੱਤਰਕਾਰ ਨਹੀਂ ਆਉਂਦੇ, ਮੂਰਤੀਕਾਰ ਨਹੀਂ ਆਉਂਦੇ, ਅਵਤਾਰ ਨਹੀਂ ਆਉਂਦੇ, ਸੰਤ ਨਹੀਂ ਆਉਂਦੇ, ਸਾਰੀਆਂ ਇਸਤਰੀਆਂ 'ਚ ਵੀ ਇਹ ਸਮਰੱਥਾ ਨਹੀਂ ਆਉਂਦੀ ਕਿ ਉਹ ਸੰਤ ਨੂੰ ਜਨਮ ਦੇ ਸਕੇ, ਚਿੱਤਰਕਾਰ ਨੂੰ ਜਨਮ ਦੇ ਸਕੇ। ਲੇਕਿਨ ਕੁਝ ਚਿੱਤਰਕਾਰਾਂ ਨੂੰ ਵੇਖ ਕੇ ਤੇ ਕੁਝ ਅਵਤਾਰੀ ਪੁਰਸ਼ਾਂ ਨੂੰ ਵੇਖ ਕੇ, ਕੁਝ ਗ੍ਰੰਥਕਾਰਾਂ ਨੂੰ ਵੇਖ ਕੇ ਇਸਤਰੀ ਨੂੰ ਨਖਿੱਧ ਕਹਿਣਾ ਕਿ ਇਹ ਨੰਬਰ ਦੋ ਤੇ ਖੜੀ ਏ, ਪਿੱਛੇ ਖੜੀ ਏ, ਮਹਾਰਾਜ ਕਹਿੰਦੇ ਨੇ ਇਹ ਕਹਿਣਾ ਗਲਤ ਹੈ। ਉਹ ਇਸ ਵਾਸਤੇ ਚਿੱਤਰਕਾਰ ਨਹੀਂ ਬਣ ਸਕੀ ਕਿ ਉਸਨੇ ਜਨਮ ਦੇ ਦਿੱਤਾ ਇੱਕ ਚਿੱਤਰਕਾਰ ਨੂੰ। ਉਹ ਇਸ ਵਾਸਤੇ ਰਹਿਬਰ ਨਹੀਂ ਬਣ ਸਕੀ ਕਿ ਉਸਨੇ ਜਨਮ ਦੇ ਦਿੱਤਾ ਇੱਕ ਰਹਿਬਰ ਨੂੰ। ਔਰ ਜਦ ਵੀ ਕਿਸੇ ਨੂੰ ਜਨਮ ਦੇਣਾ ਹੈ, ਸ਼ਕਤੀ ਤੇ ਖਰਚ ਹੋਵੇਗੀ। ਇੱਕ ਸੰਗਤਰਾਸ਼ ਦੀ ਸ਼ਕਤੀ ਵੀ ਖਰਚ ਹੋ ਰਹੀ ਹੈ, ਸਮਾਂ ਖਰਚ ਹੋ ਰਿਹਾ ਹੈ ਇੱਕ ਪੱਥਰ ਨੂੰ ਮੂਰਤੀ ਦੀ ਸ਼ਕਲ ਦੇਣ ਵਿੱਚ। ਇੱਕ ਇਸਤਰੀ ਦਾ ਸਮਾਂ ਤੇ ਸ਼ਕਤੀ ਵੀ ਖਰਚ ਹੋ ਰਹੀ ਹੈ ਖੂਨ, ਮਿੰਜ, ਮਾਸ ਨੂੰ ਇੱਕ ਜੀਵਦੀ ਜਾਗਦੀ ਮੂਰਤੀ ਦੀ ਸ਼ਕਲ ਦੇਣ ਵਿੱਚ। ਇਸ ਵਾਸਤੇ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਕਿ ਇਸ ਨੂੰ ਵੀ ਥੋੜਾ ਜਿਹਾ ਵਿਚਾਰ ਦੇ ਚਲਾਓ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਤੇ ਫਿਰ ਇਸ ਦੀ ਵਿਆਖਿਆ ਕਰਦੇ ਸਤਿਗੁਰ ਕਹਿੰਦੇ ਨੇ, ਭੰਡ ਜਮੀਏ ਭੰਡ ਨਿਮੀਏ ਭੰਡ ਮੰਗਣ ਵਿਆਉ।
ਇਸਤਰੀ ਤੋਂ ਹੀ ਮਨੁੱਖਤਾ ਜਨਮ ਲੈਂਦੀ ਹੈ, ਇਸਤਰੀ ਤੋਂ ਹੀ ਪੈਦਾ ਹੁੰਦੀ ਹੈ, ਇਸਤਰੀ ਦੇ ਅੰਦਰ ਹੀ ਸਿਰਜਣਾ ਹੁੰਦੀ ਹੈ। ਔਰ ਫਿਰ ਜਦ ਯੁਵਕ ਹੋ ਜਾਂਦਾ ਹੈ, ਜਵਾਨ ਹੋ ਜਾਂਦਾ ਹੈ ਪੁਰਸ਼, ਤਾਂ ਭੰਡ ਮੰਗਣ ਵਿਆਹ, ਵਿਆਹ ਲਈ ਇਸਤਰੀ ਹੀ ਮੰਗਦਾ ਹੈ। ਇਸਤਰੀ ਦੀ ਜੋ ਹੈ ਚਾਹਤ ਪੈਦਾ ਹੁੰਦੀ ਹੈ। ਭੰਡੋ ਹੋਵੇ ਦੋਸਤੀ, ਭੰਡੋ ਚੱਲੇ ਰਾਹ। ਸੰਸਾਰ ਦੇ ਤਮਾਮ ਦੋਸਤੀ ਦੇ ਸੰਬੰਧ ਦੇ ਰਸਤੇ, ਰਿਸ਼ਤਿਆਂ ਦੇ ਰਸਤੇ ਇਸਤਰੀ ਦੇ ਆਸਰੇ ਤੇ ਚੱਲਦੇ ਨੇ। ਅਗਰ ਭੰਡ ਨਹੀਂ ਤਾਂ ਸਾਰੇ ਰਸਤੇ ਬੰਦ ਹੋ ਜਾਣਗੇ। ਅਗਰ ਇਸਤਰੀ ਨਹੀਂ ਤਾਂ ਰਿਸ਼ਤੇਦਾਰੀ ਸਾਰੀ ਖਤਮ ਹੋ ਜਾਏਗੀ। ਨਾਨਕਿਆਂ ਦੀ, ਸਹੁਰਿਆਂ ਦੀ ਰਿਸ਼ਤੇਦਾਰੀ ਦੀ ਪ੍ਰਣਾਲੀ, ਇਸ ਦਾ ਮਰਕਜ਼ ਇਸਤਰੀ ਹੈ। ਤੋ ਸਾਹਿਬ ਕਹਿੰਦੇ ਭੰਡੋ ਹੋਵੇ ਦੋਸਤੀ, ਭੰਡੋ ਚੱਲੇ ਰਾਹ, ਭੰਡ ਮੁਆ ਭੰਡ ਭਾਲੀਏ, ਭੰਡ ਹੋਵੇ ਬੰਧਾਨ। ਮਰ ਗਈ ਹੈ ਇਸਤਰੀ, ਦੂਜੀ ਦੀ ਤਲਾਸ਼ ਕਰਨੀ ਪੈਂਦੀ ਹੈ, ਢੋਲ ਜਾਰੀ ਹੈ। ਕਿਉਂ ਕਿ ਇਸਤਰੀ ਕਰਕੇ ਹੀ ਸੰਸਾਰ ਦੇ ਨਾਲ ਸੰਬੰਧ ਜੁੜਦੇ ਨੇ ਔਰ ਇਸਤਰੀ ਕਰਕੇ ਹੀ ਵਾਸਨਾਵਾਂ ਬੰਧਨ ਵਿੱਚ ਰਹਿੰਦੀਆਂ ਨੇ।